ਟ੍ਰੈਫਿਕ ਪੁਲਿਸ ਅਤੇ ਸਾਂਝ ਕੇਂਦਰ ਰਾਜਪੁਰਾ ਤੇ ਟੀਡੀਆਈ ਕੰਪਨੀ ਦੇ ਸਹਿਯੋਗ ਦੇ ਨਾਲ ਸੜਕ ਸੁਰੱਖਿਆ ਮਹੀਨਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਤੱਕ ਮਨਾਇਆ ਜਾ ਰਿਹਾ ਹੈ। ਇਸੇ ਦੇ ਤਹਿਤ ਰਾਜਪੁਰਾ ਦੇ ਫੁਵਾਰਾ ਚੌਂਕ ਉੱਤੇ ਅੱਜ ਲਗਭਗ ਪੰਜ ਸੌ ਹੈਲਮਟ ਆਮ ਲੋਕਾਂ ਨੂੰ ਵੰਡੇ ਗਏ, ਜਿਹੜੇ ਕਿ ਦੋ ਪਹੀਆ ਵਾਹਨ ਤੇ ਬਿਨਾਂ ਹੈਲਮਟ ਤੋਂ ਜਾ ਰਹੇ ਸੀ। Traffic incharge Gurbachan Singh, traffic marshal ਜ਼ਿਲ੍ਹਾ ਪਟਿਆਲਾ ਦੀਪਕ ਚਾਵਲਾ ਤੇ ਸਾਂਝ ਕੇਂਦਰ ਦੇ ਰਾਜਪੁਰਾ ਦੇ ਮੁਖੀ ਭੁਪਿੰਦਰ ਸਿੰਘ ਨੇ ਸਾਂਝੇ ਤੌਰ ਤੇ ਦੱਸਿਆ ਕਿ ਇਹ ਸੜਕ ਸੁਰੱਖਿਆ ਮਹੀਨਾ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਟੀਡੀਆਈ ਕੰਪਨੀ ਸੌਰਵ ਦੀ ਅਗਵਾਈ ਵਿੱਚ ਇਹ ਹੈਲਮਟ ਵੰਡੇ ਜਾ ਰਹੇ ਹਨ ਅਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਦੋ ਪਹੀਆ ਵਾਹਨ ਹੈਲਮਟਾਂ ਤੋਂ ਬਿਨਾਂ ਨਾ ਚਲਾਓ। ਟ੍ਰੈਫਿਕ ਮਾਰਸ਼ਲ ਅਤੇ ਟ੍ਰੈਫਿਕ ਇੰਚਾਰਜ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਦੇ ਹੋਏ ਸੜਕ ਤੇ ਚੱਲੋ, ਹੈਲਮਟ ਪਾਓ, ਸੀਟ ਬੈਲਟ ਲਗਾਓ ਅਤੇ ਆਪਣੀ ਗੱਡੀ ਨੂੰ ਸਹੀ ਜਗ੍ਹਾ ਤੇ ਪਾਰਕਿੰਗ ਕਰੋ, ਤਾਂ ਕਿ ਕਿਸੇ ਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਦਿੱਕਤ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਤੇ ਸਾਂਝ ਕੇਂਦਰ ਤੇ ਇੰਚਾਰਜ ਭੁਪਿੰਦਰ ਸਿੰਘ, ਟ੍ਰੈਫਿਕ ਮਾਰਸ਼ਲ ਜ਼ਿਲ੍ਹਾ ਪਟਿਆਲਾ ਦੀਪਕ ਚਾਵਲਾ, ਟ੍ਰੈਫਿਕ ਇੰਚਾਰਜ ਰਾਜਪੁਰਾ ਗੁਰਬਚਨ ਸਿੰਘ ਅਤੇ ਉਹਨਾਂ ਦੀ ਟੀਮ ਸਮੇਤ ਟੀਡੀਆਈ ਕੰਪਨੀ ਦੇ ਸੌਰਵ ਕੁਮਾਰ ਤੇ ਉਹਨਾਂ ਦੀ ਟੀਮ ਹਾਜ਼ਰ ਰਹੀ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਆਈਪੀਐਸ ਜੀ ਦੇ ਆਦੇਸ਼ ਮੁਤਾਬਕ ਐਸਪੀ ਟ੍ਰੈਫਿਕ ਸਰਦਾਰ ਹਰਿੰਦਰ ਸਿੰਘ ਜੀ ਮਾਨ, ਡੀਐਸਪੀ ਟ੍ਰੈਫਿਕ ਸਰਦਾਰ ਪੁਨੀਤ ਸਿੰਘ ਜੀ ਚਹਿਲ ਜੀ ਦੀ ਅਗਵਾਈ ਹੇਠ ਅਸੀਂ ਸਾਡੀ ਟ੍ਰੈਫਿਕ ਪੁਲਿਸ ਰਾਜਪੁਰਾ ਅਤੇ ਸਾਂਝ ਕੇਂਦਰ ਰਾਜਪੁਰਾ ਤੇ ਟੀਡੀਆਈ ਕੰਪਨੀ ਵੱਲੋਂ ਦੇ ਸਹਿਯੋਗ ਨਾਲ ਅਸੀਂ ਜਿਹੜੇ ਰਾਜਪੁਰਾ ਵਿਖੇ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਅਸੀਂ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ, ਜਿਸ ਨੂੰ ਮਨਾਉਂਦੇ ਹੋਏ ਅਸੀਂ ਅੱਜ ਜਿਹੜਾ ਫੁਹਾਰਾ ਚੌਂਕ ਵਿਖੇ ਟੀਡੀਆਈ ਕੰਪਨੀ ਦੇ ਸਹਿਯੋਗ ਨਾਲ ਅਸੀਂ ਆਮ ਪਬਲਿਕ ਨੂੰ ਜਿਹੜੇ ਮੁਫਤ ਹੈਲਮਟ ਮੁਹੱਈਆ ਕਰਾ ਰਹੇ ਹਾਂ ਜੀ, ਜਿਸ ਤੇ ਕਿ ਆਮ ਲੋਕਾਂ ਨੂੰ ਅਸੀਂ ਅਪੀਲ ਵੀ ਕਰ ਰਹੇ ਹਾਂ ਵੀ ਸੜਕ ਤੇ ਚੱਲਦੇ ਸਮੇਂ ਹੈਲਮਟ ਦੀ ਵਰਤੋਂ ਕਰੋ, ਤਾਂ ਜੋ ਤੁਸੀਂ ਜਦੋਂ ਘਰ ਤੋਂ ਨਿਕਲੋ ਤਾਂ ਆਪਣੇ ਘਰ ਸੁਰੱਖਿਅਤ ਪਹੁੰਚੋ। ਤੇ ਇਹ ਆਮ ਲੋਕ ਜਿਹੜੇ ਕੀ ਕਰਦੇ ਆ ਕਿ ਹੈਲਮਟ ਲੈ ਜਾਂਦੇ ਆ, ਘਰ ਰੱਖ ਦਿੰਦੇ ਆ, ਤੇ ਤੁਹਾਡੇ ਚੈਨਲ ਦੇ ਨਾਲ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਉਹ ਹੈਲਮਟ ਦੀ ਲੈ ਕੇ ਜਾਣੇ ਆ, ਪਰ ਉਹਦੀ ਵਰਤੋਂ ਕਰਨੀ ਹੈ, ਇਹ ਨਹੀਂ ਵੀ ਆਪਾਂ ਘਰ ਰੱਖਾਂਗੇ। ਤੇ ਇਸ ਨੂੰ ਦੇਖਦੇ ਹੋਏ ਅਸੀਂ ਜਿਹੜੇ ਕਿ ਲਗਾਤਾਰ ਮੁਹਿੰਮ ਰਿਫਲੈਕਟਰ ਵੀ ਮੁਫਤ ਲਗਾ ਰਹੇ ਹਾਂ ਤੇ ਹੈਲਮਟ ਵੀ ਮੁਫਤ ਦੇ ਰਹੇ ਹਾਂ। ਆਮ ਯੂਨੀਅਨਾਂ 'ਚ ਜਾ ਕੇ ਅਸੀਂ ਉਹਨਾਂ ਨੂੰ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ, ਜਿਸ ਜਿਸ ਨੂੰ ਲੋਕ ਸੁਰੱਖਿਅਤ ਰਹਿ ਸਕਣ।
ਤੇ ਲੱਗਦਾ ਜੀ ਇਹ ਵਾਲੀ ਮੁਹਿੰਮ ਦੇ ਨਾਲ ਲੋਕਾਂ ਵਿੱਚ ਜਾਗਰੂਕਤਾ ਆਏਗੀ ਤੇ ਹੈਲਮਟ ਪਾਉਣਗੇ?
ਹਾਂਜੀ, ਇਹ ਫਰਕ ਪੈਂਦਾ ਹੈ ਜੀ। ਦੇਖੋ, ਜੋ ਆਮ ਲੋਕਾਂ ਨੂੰ ਆਪਾਂ ਹੈਲਮਟ ਦਾਂਗੇ, ਜੇ ਕੋਈ ਜਿਹੜਾ ਬੰਦਾ ਨਹੀਂ ਲੈ ਸਕਦਾ, ਉਹ ਫ੍ਰੀ ਦਾ ਇੱਕ ਮੁਫਤ ਮਿਲ ਰਿਹਾ ਉਹਨਾਂ ਨੂੰ, ਉਸ ਨੂੰ ਦੇਖਦੇ ਹੋਏ ਅਗਲਾ ਜਦੋਂ ਘਰ ਤੋਂ ਨਿਕਲੇ, ਅਗਲਾ ਕਹਿੰਦਾ ਵੀ ਰੋਡ ਤੇ ਜਾਵਾਂਗੇ, ਕੋਈ ਦੁਰਘਟਨਾ ਹੋ ਜਾਏਗੀ, ਤੇ ਦੁਰਘਟਨਾ ਤੋਂ ਬਚਣ ਲਈ ਅਗਲਾ ਹੈਲਮਟ ਦੀ ਵਰਤੋਂ ਕਰੇਗਾ ਜੀ।
ਠੀਕ ਹੈ। ਮੇਰਾ ਨਾਮ ਏਐਸਆਈ ਭੁਪਿੰਦਰ ਸਿੰਘ, ਇੰਚਾਰਜ ਸਾਂਝ ਕੇਂਦਰ ਰਾਜਪੁਰਾ।
ਤੇ ਸਰ, ਅੱਜ ਤੋਂ ਇਹ ਆਪਣਾ ਹੈਲਮਟ ਵੰਡੇ ਜਾ ਰਹੇ ਆ ਤੁਹਾਡੇ ਸਹਿਯੋਗ ਦੇ ਨਾਲ, ਤਾਂ ਕੀ ਕਹਿਣਾ ਸਰ ਇਸ ਬਾਰੇ?
ਦੇਖੋ ਜੀ, ਟ੍ਰੈਫਿਕ ਰਾਜਪੁਰਾ ਔਰ ਸਾਂਝ ਕੇਂਦਰ ਰਾਜਪੁਰਾ ਨੇ ਅੱਜ ਜਿਹੜਾ ਟ੍ਰੈਫਿਕ ਦਾ ਮਹੀਨਾ ਮਨਾ- ਮਨਾਇਆ ਜਾ ਰਿਹਾ ਹੈ, ਪੀਟੀਆਈ ਕੰਪਨੀ ਦੇ ਸਹਿਯੋਗ ਨਾਲ ਅੱਜ ਹੈਲਮਟ ਵੰਡੇ ਜਾ ਰਹੇ ਹੈ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਹੈਲਮਟ ਪਾਉਣਾ, ਦੁਪਹੀਆ ਵਾਹਨ ਤੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ ਜਾਂ ਤਾਂ ਕਿ ਜਿਹੜੀਆਂ ਕੀਮਤੀ ਜਾਨਾਂ ਇਹ ਬਚਾਈਆਂ ਜਾ ਸਕਣ।
ਸਰ ਜੀ,
ਕਿੰਨੇ ਹੈਲਮਟ ਵੰਡੇ ਗਏ?
ਅੱਜ ਪੰਜ ਸੌ ਹੈਲਮਟ ਵੰਡਿਆ ਜਾ ਰਿਹਾ ਹੈ।
ਤੇ ਸਰ, ਲੱਗਦਾ ਕਿ ਇਹ ਜਿੱਦਾਂ ਦੀ ਇਹ ਮੁਹਿੰਮ ਲਗਾਤਾਰ ਚੱਲ ਰਹੀ ਹੈ, ਪਹਿਲੇ ਵੀ ਚਲਾਈ ਗਈ ਸੀ, ਅ, ਲੋਕਾਂ 'ਚ ਜਾਗਰੂਕਤਾ ਆਏਗੀ ਤੇ ਹੈਲਮਟ ਪਾਉਣਗੇ?
ਹਾਂ, ਜੇ ਆਪਾਂ ਸਮੇਂ-ਸਮੇਂ ਸਿਰ ਪਬਲਿਕ ਨੂੰ ਜਾਗਰੂਕ ਕਰਦੇ ਰਵਾਂਗੇ ਤਾਂ ਇਹ ਉਮੀਦ ਹੈ ਕਿ ਲੋਕ ਜਾਗਰੂਕ ਹੋਣਗੇ ਤੇ ਹੈਲਮਟ ਰੂਟੀਨ ਵਿੱਚ ਪਾ ਕੇ ਸਫ਼ਰ ਕਰਨਗੇ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦੋ ਪਹੀਆ ਵਾਹਨ ਚਾਲਕ ਹੈ ਉਹਨਾਂ ਨੂੰ ਖਾਸ ਕਰਕੇ ਔਰ ਬੱਚਿਆਂ ਨੂੰ ਖਾਸ ਕਰਕੇ?
ਜਿਹੜੇ ਬੱਚੇ ਹੈ, ਉਹਦਾ ਆਪਣੀ ਉਮਰ ਦੇ ਮੁਤਾਬਕ ਲਾਇਸੈਂਸ ਬਣਾ ਕੇ ਤਾਂ ਹੀ ਉਹ ਵਹੀਕਲ ਚਲਾਉਣ। ਜਿਹੜੇ ਵਿਦਆਊਟ ਲਾਇਸੈਂਸ ਵਹੀਕਲ ਚਲਾਉਂਦੇ ਆ, ਉਹਨਾਂ ਦੇ ਪੇਰੈਂਟਸ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਉਹ ਆਪਣੇ ਬੱਚੇ ਨੂੰ ਵਹੀਕਲ ਨਾ ਦੇਣ। ਸੋ ਜਿਹੜੇ ਵੱਡੇ ਲੋਕ ਆ, ਉਹਨਾਂ ਨੂੰ ਹੈਲਮਟ ਪਾ ਕੇ ਹੀ ਸਫ਼ਰ ਕਰਨਾ ਚਾਹੀਦਾ ਹੈ।